ਲੋ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਇੱਕ ਬਾਰਡਰ ਤੇ ਨਾਲ ਹੀ ਬਟਨ ਪੱਟੀ, ਬਾਰਡਰ ਪਲੱਸ ਬਟਨ ਪੱਟੀ, ਤੇ ਨਾਲ ਹੀ ਅਸੀਂ ਦੇਖਾਂਗੇ ਬਟਨ ਪੱਟੀ ਦੇ ਅਸੀਂ ਐਜ ਸਮੂਥ ਕਰਨੇ ਹੋਣ, ਮਤਲਬ ਕਿ ਉਹਦੇ ਕਿਨਾਰੇ ਵਧੀਆ ਕਰਨੇ ਹੋਣ ਤਾਂ ਅਸੀਂ ਕਿੱਦਾਂ ਕਰ ਸਕਦੇ, ਮੀਨਸ ਕਿ ਅਸੀਂ I cord ਕਿੱਦਾਂ ਬਣਾ ਸਕਦੇ ਹਾਂ। ਅੱਜ ਤਿੰਨੇ ਹੀ ਚੀਜ਼ਾਂ ਆਪਾਂ ਇੱਕੋ ਹੀ ਵੀਡੀਓ 'ਚ ਸਿੱਖਾਂਗੇ। ਅੱਜ ਆਪਾਂ ਇੱਕ ਬਣਾਵਾਂਗੇ ਬਾਰਡਰ ਤੇ ਨਾਲ ਹੀ ਬਣਾਵਾਂਗੇ ਬਟਨ ਪੱਟੀ। ਆ ਦੇਖੋ, ਇਹ ਵਾਲਾ ਬਾਰਡਰ ਹੈ ਜਿਹੜਾ ਆਪਾਂ ਅੱਜ ਬਣਾਵਾਂਗੇ। ਬਾਰਡਰ ਦੇ ਨਾਲ ਬਟਨ ਪੱਟੀ ਤੇ ਨਾਲ ਦੇਖੋ ਇਹਦੇ ਕਿਨਾਰੇ, ਆ ਦੇਖੋ ਕਿੰਨੇ ਵਧੀਆ ਫਿਨਿਸ਼ਿੰਗ ਆਈ ਹੈ। ਇਹ ਆਪਾਂ ਕਿੱਦਾਂ ਬਣਾ ਸਕਦੇ ਹਾਂ, ਇਹ ਤਿੰਨੇ ਹੀ ਚੀਜ਼ਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੇਖਾਂਗੇ। ਆ ਦੇਖੋ, ਇਹਨੂੰ ਆਪਾਂ I cord ਵੀ ਕਹਿੰਦੇ ਆ ਜਾਂ ਬਟਨ ਪੱਟੀ ਦੇ ਕਿਨਾਰੇ, ਤੁਸੀਂ ਕੁਝ ਵੀ ਕਹਿ ਸਕਦੇ ਹੋ। ਇਹ ਅਸੀਂ ਕਿੱਦਾਂ ਵਧੀਆ ਬਣਾ ਸਕਦੇ ਹਾਂ। ਠੀਕ ਹੈ, ਦੇਖੋ ਕਿੰਨੇ ਪਿਆਰੇ ਆਏ ਆ। ਇੱਕ ਇਹ ਪਲੱਸ ਬਟਨ ਪੱਟੀ ਤੇ ਸਾਡਾ ਬਾਰਡਰ। ਦੇਖੋ ਬਾਰਡਰ ਦੀ ਲੁੱਕ ਔਰ ਬਟਨ ਪੱਟੀ ਦੀ ਲੁੱਕ ਕਿੰਨੀ ਵਧੀਆ ਆ ਰਹੀ ਹੈ। ਇਸ ਤਰ੍ਹਾਂ ਦਾ ਅਗਰ ਅਸੀਂ ਬਾਰਡਰ ਜਾਂ ਬਟਨ ਪੱਟੀ ਬਣਾਈ ਹੋਊਗੀ ਤਾਂ ਫਿਰ ਸਾਡਾ ਅਗਰ ਪ੍ਰੋਜੈਕਟ ਪੂਰਾ ਕੰਪਲੀਟ ਅਸੀਂ ਪਲੇਨ ਵੀ ਬਣਾ ਲੈਂਦੇ ਹਾਂ ਕੋਟੀ ਤਾਂ ਵੀ ਵਧੀਆ ਲੱਗੂਗਾ। ਦੇਖੋ, ਸਿਰਫ ਅਸੀਂ ਬਾਰਡਰ ਬਣਾਇਆ ਤੇ ਬਟਨ ਪੱਟੀ ਬਣਾਈ ਹੈ ਤਾਂ ਦੇਖੋ ਵਿੱਚੋਂ ਪਲੇਨ, ਤਾਂ ਵੀ ਦੇਖੋ ਕਿੰਨਾ ਵਧੀਆ ਇਹਦੀ ਲੁੱਕ ਆ ਰਹੀ ਹੈ। ਤਾਂ ਫਿਰ ਚਲੋ ਕਰਦੇ ਹਾਂ ਸ਼ੁਰੂ ਅੱਜ ਦਾ ਇਹ ਅਸੀਂ ਬਾਰਡਰ ਬਟਨ ਪੱਟੀ ਪਲੱਸ, ਫਿਰ ਬਾਅਦ ਚ ਅਸੀਂ ਦੇਖਾਂਗੇ ਅਸੀਂ ਇਹਦੇ ਐਜ ਅਸੀਂ ਕਿੱਦਾਂ ਸਮੂਥ ਰੱਖ ਸਕਦੇ ਹਾਂ, ਮਤਲਬ ਕਿ ਇਹਦੀ ਕਿਨਾਰੀ ਹੈ ਦੇਖੋ ਇੰਨੀ ਵਧੀਆ ਅਸੀਂ ਕਿੱਦਾਂ ਬਣਾ ਸਕਦੇ। ਦੇਖੋ ਕਿੰਨੀ ਵਧੀਆ ਇਹਦੀ ਕਿਨਾਰੀ ਬਣ ਕੇ ਆਈ ਹੈ। ਤੇ ਇਹਦੇ ਲਈ ਸਾਨੂੰ ਕੁੰਡੇ ਕਿੰਨੇ ਚਾਹੀਦੇ ਆ? ਚਾਰ ਦੇ ਮਲਟੀਪਲ। ਚਾਰ ਦੇ ਮਲਟੀਪਲ ਅਸੀਂ ਕੁੰਡੇ ਪਾ ਲੈਣੇ ਆ। ਚਾਰ ਦੇ ਮਲਟੀਪਲ ਹੀ ਕੁੰਡੇ ਪਾਣੇ ਆ, ਇਸ ਤੋਂ ਐਕਸਟਰਾ ਸਾਨੂੰ ਹੋਰ ਕੁੰਡਿਆਂ ਦੀ ਲੋੜ ਨਹੀਂ, ਕਿਉਂਕਿ ਜਿਹੜੇ ਚਾਰ ਦੇ ਮਲਟੀਪਲ ਕੁੰਡੇ ਪਾਵਾਂਗੇ ਉਸ ਤੋਂ ਹੀ ਅਸੀਂ ਦੋ ਤੇ ਤਿੰਨ ਕੁੰਡੇ ਅਸੀਂ ਇੱਧਰ ਤੇ ਦੋ ਕੁੰਡੇ ਅਸੀਂ ਇੱਧਰ ਰੱਖ ਲਵਾਂਗੇ। ਜਿਹੜੇ ਅਸੀਂ ਚਾਰ ਦੇ ਮਲਟੀਪਲ ਪਾਵਾਂਗੇ ਉਹੀ ਸਾਡੇ ਕੁੰਡੇ ਐਡਜਸਟ ਹੋ ਜਾਣੇ ਆ। ਤੇ ਚਾਰ ਦੇ ਮਲਟੀਪਲ ਅਸੀਂ ਕੁੰਡੇ ਪਾ ਲੈਣੇ ਤੇ ਜਿਹੜਾ ਸਾਡਾ ਇਹ ਪੈਟਰਨ ਹੈ ਇਹ ਵੀ ਪੂਰਾ ਹੁੰਦਾ ਚਾਰ ਦੀ ਰੋ ਦੇ ਵਿੱਚ, ਬਲਕਿ ਚਾਰ ਸਲਾਈਆਂ 'ਚ ਸਾਡਾ ਪੈਟਰਨ ਪੂਰਾ ਹੋਊਗਾ ਤੇ ਚਾਰ ਹੀ ਕੁੰਡਿਆਂ 'ਚ ਇਹ ਬਣ ਕੇ ਆਊਗਾ ਤੇ ਕੁੰਡੇ ਵੀ ਅਸੀਂ ਚਾਰ ਦੇ ਮਲਟੀਪਲ ਪਾਉਣੇ ਆ। ਠੀਕ ਹੈ, ਤਾਂ ਫਿਰ ਸ਼ੁਰੂ ਕਰਦੇ ਹਾਂ ਪੈਟਰਨ ਅਸੀਂ ਫਸਟ ਰੋ ਤੋਂ ਕਿੱਦਾਂ ਇਹਨੂੰ ਪਾਣਾ, ਤੇ ਮੈਂ ਤੁਹਾਨੂੰ ਕਿਸੇ ਹੋਰ ਦੇ ਉੱਪਰ ਇਹਨੂੰ ਪਾ ਕੇ ਦੱਸਦੀ ਹਾਂ। ਇਹਦੇ ਉੱਪਰ ਹੀ ਬਣਾਉਂਦੇ ਹਾਂ, ਨਾਲੇ ਸਾਡੀ ਬਟਨ ਪੱਟੀ ਬਣ ਜਾਣੀ ਹੈ। ਬਾਰਡਰ ਤਾਂ ਸੇਮ ਇੱਦਾਂ ਹੀ ਬਣਾਇਆ ਹੋਇਆ ਸੀ ਜਿੱਦਾਂ ਬਟਨ ਪੱਟੀ ਬਣੀ ਹੋਈ ਹੈ, ਤੇ ਨਾਲੇ ਇਹਦੇ ਐਜ ਵੀ ਅਸੀਂ ਕਿੱਦਾਂ ਸਮੂਥ ਕਰਨੇ ਆ ਉਹ ਵੀ ਅਸੀਂ ਨਾਲੇ ਸਿੱਖ ਲਵਾਂਗੇ। ਤੇ ਅਸੀਂ ਆ ਗਏ ਪੈਟਰਨ ਦੀ ਫਸਟ ਰੋ। ਪੈਟਰਨ ਦੀ ਫਸਟ ਰੋ ਦੇਖੋ ਅਸੀਂ ਸਿੱਧੀ ਸਾਈਡ ਤੇ ਆ। ਸਿੱਧੀ ਸਾਈਡ ਤੇ ਪੈਟਰਨ ਦੀ ਫਸਟ ਰੋ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਆਪਣਾ ਪੱਟੀ ਦਾ ਕਿੱਦਾਂ ਐਜ ਕਿੱਦਾਂ ਕਰਨੇ ਹੈ। ਪੱਟੀ ਦੇ ਐਜ ਕਰਨ ਲਈ ਤੇ ਅਸੀਂ ਪਹਿਲੇ ਕੁੰਡੇ ਨੂੰ ਵੀ ਸਟਿਚ ਕਰਾਂਗੇ ਤੇ ਦੂਜੇ ਕੁੰਡੇ ਨੂੰ ਵੀ। ਦੋ ਕੁੰਡੇ ਅਸੀਂ ਬਿਨਾਂ ਬੁਣੇ ਉਤਾਰਾਂਗੇ। ਦੋ ਕੁੰਡੇ ਬਿਨਾਂ ਬੁਣੇ ਉਤਾਰਨ ਤੋਂ ਬਾਅਦ ਅਸੀਂ ਧਾਗੇ ਨੂੰ ਕਰਾਂਗੇ ਅੱਗੇ ਤੇ ਇੱਕ ਕੁੰਡਾ ਪੁੱਠਾ। ਇੱਥੋਂ ਸਾਡਾ ਬਾਰਡਰ ਸ਼ੁਰੂ ਹੋ ਗਿਆ। ਠੀਕ ਹੈ ਜੀ, ਮਤਲਬ ਕਿ ਇੱਥੋਂ ਸਾਡੀ ਪੱਟੀ ਸ਼ੁਰੂ ਹੋ ਗਈ ਹੈ। ਪੱਟੀ ਦੇ ਲਈ ਅਸੀਂ ਦੋ ਕੁੰਡੇ ਬਗੈਰ ਬੁਣੇ ਚੁੱਕੇ ਤੇ ਇੱਕ ਕੁੰਡਾ ਪੁੱਠਾ ਪਾਇਆ। ਇਸ ਤੋਂ ਬਾਅਦ ਧਾਗੇ ਨੂੰ ਪਿੱਛੇ ਕੀਤਾ ਤੇ ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਤੇ ਇਹ ਸਾਡਾ ਚਾਰ ਕੁੰਡਿਆਂ ਦਾ ਇੱਦਾਂ ਪੈਟਰਨ ਇਹ ਪੈ ਜਾਣਾ। ਫਿਰ ਅਸੀਂ ਧਾਗੇ ਨੂੰ ਅੱਗੇ ਕਰਾਂਗੇ, ਇੱਕ ਕੁੰਡਾ ਪੁੱਠਾ, ਧਾਗੇ ਨੂੰ ਪਿੱਛੇ ਕੀਤਾ, ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਧਾਗੇ ਨੂੰ ਆਪਣੇ ਵੱਲ ਕੀਤਾ, ਫਿਰ ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ, ਫਿਰ ਤਿੰਨ ਕੁੰਡੇ ਸਿੱਧੇ। ਪੈਟਰਨ ਦੀ ਫਸਟ ਰੋ ਅਸੀਂ ਤਿੰਨ ਕੁੰਡੇ ਸਿੱਧੇ ਤੇ ਇੱਕ ਕੁੰਡਾ ਪੁੱਠਾ ਪਾਉਂਦੇ ਹੋਏ ਕੰਪਲੀਟ ਕਰ ਲੈਣੀ ਹੈ, ਕਿਉਂਕਿ ਅਸੀਂ ਇਹ ਪੱਟੀ ਬਣਾ ਰਹੇ ਹਾਂ, ਇਸ ਕਰਕੇ ਬਾਕੀ ਅੱਗੋਂ ਅਸੀਂ ਸਾਰਾ ਹੀ ਇਹਨੂੰ ਪਲੇਨ ਬੁਣ ਲੈਣਾ। ਅਗਰ ਤੁਸੀਂ ਬਾਰਡਰ ਬਣਾ ਰਹੇ ਹੋ ਤਾਂ ਅਸੀਂ ਇਹੀ ਪੈਟਰਨ ਦੇਖੋ ਜਿੱਦਾਂ ਮੈਂ ਨੀਚੇ ਪਾਇਆ, ਪਾਉਂਦੇ ਹੋਏ ਅਸੀਂ ਲਾਸਟ ਤੱਕ ਆ ਜਾਣਾ। ਠੀਕ ਹੈ ਜੀ। ਤੇ ਫਿਰ ਆ ਜਾਂਦੇ ਹੁਣ ਅਸੀਂ ਆਪਣੀ ਪੁੱਠੀ ਸਿਲਾਈ ਦੇ ਵਿੱਚ। ਹੁਣ ਅਸੀਂ ਅੱਗੇ ਪੁੱਠੀ ਸਿਲਾਈ ਦੇਖੋ, ਸਾਡੀਆਂ ਸਾਰੀਆਂ ਪੁੱਠੀਆਂ ਸਿਲਾਈਆਂ 'ਚ ਤਿੰਨ ਕੁੰਡੇ ਪੁੱਠੇ ਤੇ ਇੱਕ ਕੁੰਡਾ ਸਿੱਧਾ ਇੱਦਾਂ ਹੀ ਪੈਣਾ। ਆ ਦੇਖੋ, ਸਾਰੀ ਪੁੱਠੀਆਂ ਸਿਲਾਈਆਂ 'ਚ ਤਿੰਨ ਕੁੰਡੇ ਪੁੱਠੇ, ਇੱਕ ਸਿੱਧਾ, ਤਿੰਨ ਪੁੱਠੇ, ਇੱਕ ਸਿੱਧਾ, ਇੱਦਾਂ ਹੀ ਪੈਣਾ। ਆ ਦੇਖ ਲਓ, ਅਸੀਂ ਆ ਗਏ ਫਿਰ ਆਪਣੇ ਬਟਨ ਪੱਟੀ ਦੇ ਉੱਪਰ, ਧਾਗੇ ਨੂੰ ਪਿੱਛੇ ਕੀਤਾ, ਇੱਕ ਕੁੰਡਾ ਸਿੱਧਾ, ਧਾਗੇ ਨੂੰ ਆਪਣੇ ਵੱਲ ਕੀਤਾ, ਤਿੰਨ ਕੁੰਡੇ ਪੁੱਠੇ, ਫਿਰ ਧਾਗੇ ਨੂੰ ਇੱਧਰ ਕੀਤਾ, ਇੱਕ ਕੁੰਡਾ ਸਿੱਧਾ, ਧਾਗੇ ਨੂੰ ਆਪਣੇ ਵੱਲ ਕੀਤਾ, ਤਿੰਨ ਕੁੰਡੇ ਪੁੱਠੇ, ਫਿਰ ਅਸੀਂ ਧਾਗੇ ਨੂੰ ਪਿੱਛੇ ਕੀਤਾ, ਇੱਕ ਕੁੰਡਾ ਸਿੱਧਾ, ਫਿਰ ਧਾਗੇ ਨੂੰ ਆਪਣੇ ਵੱਲ ਕੀਤਾ, ਤਿੰਨ ਕੁੰਡੇ ਪੁੱਠੇ, ਫਿਰ ਧਾਗੇ ਨੂੰ ਪਿੱਛੇ ਕੀਤਾ, ਇੱਕ ਕੁੰਡਾ ਸਿੱਧਾ। ਇਸ ਤੋਂ ਬਾਅਦ ਆ ਗਏ ਸਾਡੇ ਦੋ ਕੁੰਡੇ I cord ਵਾਲੇ, ਮਤਲਬ ਕਿ ਜਿਹੜੇ ਕਿ ਅਸੀਂ ਆਪਣੀ ਪੱਟੀ ਨੂੰ ਵਧੀਆ ਬਣਾਉਣ ਲਈ ਰੱਖੇ ਹੋਏ ਆ। ਇਹ ਦੋਨੇ ਅਸੀਂ ਆਪਣੀ ਸਿੱਧੀ ਸਿਲਾਈ 'ਚ ਬਗੈਰ ਬੁਣੇ ਉਤਾਰੇ ਸੀ ਤੇ ਹੁਣ ਪੁੱਠੀ ਸਿਲਾਈ ਦੇ ਵਿੱਚ ਦੋਨਾਂ ਨੂੰ ਹੀ ਅਸੀਂ ਇਹਨੂੰ ਅਸੀਂ ਇੱਧਰੋਂ ਲੈ ਕੇ ਪੁੱਠਾ ਬੁਣ ਲੈਣਾ ਤੇ ਇਹਨੂੰ ਵੀ ਅਸੀਂ ਇੱਧਰੋਂ ਲੈ ਕੇ ਪੁੱਠਾ ਬੁਣ ਲੈਣਾ, ਦੋਨਾਂ ਨੂੰ ਪੁੱਠਾ ਬੁਣਾਂਗੇ। ਹੁਣ ਆ ਗਏ ਅਸੀਂ ਪੈਟਰਨ ਦੀ ਥਰਡ ਰੋ ਸਿੱਧੀ ਸਿਲਾਈ। ਇਹਨੂੰ ਦੇਖੋ, ਪਹਿਲੇ ਕੁੰਡੇ ਨੂੰ ਵੀ ਐਸ ਸਟਿਚ ਕਰਾਂਗੇ, ਦੂਜੇ ਕੁੰਡੇ ਨੂੰ ਐਸ ਸਟਿਚ ਕਰਨ ਤੋਂ ਬਾਅਦ ਧਾਗੇ ਨੂੰ ਕਰ ਲਾਂਗੇ ਆਪਣੇ ਵੱਲ ਪੁੱਠਾ। ਅਸੀਂ ਦੋ ਕੁੰਡੇ ਬਗੈਰ ਬੁਣੇ ਉਤਾਰ ਰਹੇ ਹਾਂ। ਦੇਖੋ ਉਹਦੇ ਨਾਲ ਦੇਖੋ ਸਾਡੀ ਆ ਦੇਖੋ ਬਟਨ ਪੱਟੀ ਦੀ ਲੁੱਕ ਬੜੀ ਹੀ ਵਧੀਆ ਆ ਰਹੀ ਹੈ। ਫੇਰ ਕੀਤਾ ਧਾਗੇ ਨੂੰ ਪਿੱਛੇ। ਹੁਣ ਅਸੀਂ ਦੇਖੋ ਧਾਗੇ ਨੂੰ ਪਿੱਛੇ ਕਰਨ ਤੋਂ ਬਾਅਦ ਅਸੀਂ ਇੱਥੇ ਪਾਵਾਂਗੇ ਇੱਕ ਬਲ ਐਦਾਂ ਬਲ ਪਾਇਆ, ਬਲ ਪਾ ਕੇ ਧਾਗਾ ਅੱਗੇ ਲਿਆਂਦਾ ਤੇ ਅਸੀਂ ਹੁਣ ਜਿਹੜੇ ਇਹ ਵਾਲੇ ਤਿੰਨ ਕੁੰਡੇ ਆ, ਤਿੰਨਾਂ ਦਾ ਕਰ ਦੇਣਾ ਇੱਕ, ਤਿੰਨਾਂ ਦਾ ਇੱਕ ਕਰਨਾ ਪੁੱਠਾ ਹੀ।
ਫਿਰ ਦੇਖੋ ਧਾਗਾ ਅੱਗੇ ਹੀ ਹੈ, ਇੱਦਾਂ ਕਰਕੇ ਅਸੀਂ ਇੱਕ ਬਲ ਪਾਵਾਂਗੇ, ਇੱਕ ਕੁੰਡਾ ਪੁੱਠਾ ਬੁਣਾਂਗੇ। ਫਿਰ ਧਾਗਾ ਅੱਗੇ ਹੀ ਹੈ, ਇੱਦਾਂ ਕਰਕੇ ਇੱਕ ਬਲ ਪਾਵਾਂਗੇ ਤੇ ਤਿੰਨਾਂ ਦਾ ਅਸੀਂ ਇੱਕ ਕਰ ਦਾਂਗੇ। ਤਿੰਨਾਂ ਦਾ ਇੱਕ ਅਸੀਂ ਤਿੰਨਾਂ ਨੂੰ ਇਕੱਠੇ ਪਾ ਕੇ ਪੁੱਠਾ ਕਰ ਰਹੇ ਹਾਂ, ਤਿੰਨ ਦਾ ਇੱਕ ਪੁੱਠਾ। ਫਿਰ ਧਾਗਾ ਅੱਗੇ ਹੀ ਹੈ, ਇੱਕ ਬਲ ਪਾਵਾਂਗੇ, ਇੱਕ ਕੁੰਡਾ ਪੁੱਠਾ। ਫਿਰ ਧਾਗਾ ਅੱਗੇ ਹੀ ਹੈ, ਇੱਕ ਬਲ ਪਾਵਾਂਗੇ ਤੇ ਤਿੰਨ ਦਾ ਇੱਕ। ਪੈਟਰਨ ਦੀ ਥਰਡ ਰੋ ਪੂਰੀ ਦੀ ਪੂਰੀ ਅਸੀਂ ਇੱਦਾਂ ਹੀ ਪਾ ਲੈਣੀ ਹੈ। ਫਿਰ ਅਸੀਂ ਲਾਸਟ 'ਚ ਤਿੰਨ ਦਾ ਇੱਕ ਕਰਨ ਤੋਂ ਬਾਅਦ ਫਿਰ ਬਲ ਪਾਇਆ, ਬਲ ਪਾ ਕੇ ਇੱਕ ਕੁੰਡਾ ਪੁੱਠਾ। ਲਾਸਟ 'ਚ ਹਮੇਸ਼ਾ ਹੀ ਤੁਸੀਂ ਬਲ ਪਾ ਕੇ ਇੱਕ ਕੁੰਡਾ ਪੁੱਠਾ ਬੁਣਨਾ, ਤਾਂ ਹੀ ਤੁਹਾਡੇ ਕੁੰਡੇ ਪੂਰੇ ਕੰਪਲੀਟ ਹੋਣਗੇ। ਆਹ ਦੇਖੋ, ਲਾਸਟ 'ਚ ਅਸੀਂ ਇੱਥੇ ਵੀ ਬਲ ਪਾ ਕੇ ਇੱਕ ਕੁੰਡਾ ਪੁੱਠਾ ਬੁਣਿਆ ਹੈ ਤੇ ਇੱਕ ਕੁੰਡਾ ਨਾਲ ਅਸੀਂ ਐਕਸਟਰਾ ਰੱਖਿਆ ਹੋਇਆ, ਕਿਉਂਕਿ ਜਿਹੜੇ ਚਾਰ ਕੁੰਡੇ ਐਕਸਟਰਾ ਰੱਖੇ ਸੀ ਉਸ 'ਚੋਂ ਇੱਕ ਕੁੰਡਾ ਸਾਡਾ ਇਹ ਹੋ ਗਿਆ ਤੇ ਤਿੰਨ ਕੁੰਡੇ ਸਾਡੇ ਅੱਗੇ ਆ ਗਏ ਹੋਏ ਆ। ਤੇ ਇੱਦਾਂ ਹੀ ਚਾਰ ਕੁੰਡੇ ਐਕਸਟਰਾ ਸਾਡੇ ਇੱਦਾਂ ਐਡਜਸਟ ਹੋਏ ਹੋਏ। ਇਸ ਤੋਂ ਬਾਅਦ ਇਹ ਤਾਂ ਸਾਡਾ ਸਿੱਧਾ ਹੀ, ਅਸੀਂ ਇਹਨੂੰ ਪੂਰਾ ਸਿੱਧਾ ਹੀ ਬੁਣ ਲੈਣਾ। ਪੈਟਰਨ ਦੀ ਥਰਡ ਰੋ ਕੰਪਲੀਟ ਕਰਕੇ ਅਸੀਂ ਆਉਂਦੇ ਆਪਣੇ ਪੈਟਰਨ ਦੀ ਫੋਰਥ ਰੋ 'ਚ। ਅਸੀਂ ਆ ਗਏ ਪੈਟਰਨ ਦੀ ਲਾਸਟ ਰੋ, ਰੋਂਗ ਸਾਈਡ ਤੇ ਪੁੱਠੀ ਸਿਲਾਈ। ਪੁੱਠੀ ਸਿਲਾਈ ਫੇਰ ਤੁਹਾਨੂੰ ਜਿਸ ਤਰ੍ਹਾਂ ਦੇ ਪਹਿਲਾਂ ਦੱਸਿਆ ਵੀ ਸਾਰੇ ਇੱਦਾਂ ਹੀ ਪੈਣੀ ਆ। ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਤਿੰਨ ਕੁੰਡੇ ਸਿੱਧੇ। ਆ ਜਿਹੜੇ ਸਾਡੇ ਜਾਲੀ ਵਾਲੇ ਬਲ ਵਾਲੇ ਕੁੰਡੇ, ਇਹ ਵੀ ਸਾਡੇ ਇੱਥੇ ਸੋਰੀ ਤਿੰਨ ਹੀ ਤਿੰਨ ਪੁੱਠੇ। ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਜਾਲੀ ਵਾਲਾ ਕੁੰਡਾ ਪੁੱਠਾ, ਇਹ ਵੀ ਕੁੰਡਾ ਪੁੱਠਾ ਤੇ ਤਿੰਨ ਦੇ ਤਿੰਨ ਫੇਰ ਪੁੱਠੇ ਹੀ ਆ ਜਾਣੇ। ਫਿਰ ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਫਿਰ ਧਾਗਾ ਆਪਣੇ ਵਾਲਾ, ਦੇਖੋ ਜਾਲੀ ਵਾਲਾ ਕੁੰਡਾ, ਬਲ ਵਾਲਾ ਕੁੰਡਾ ਪੁੱਠਾ, ਸੈਂਟਰ ਵਾਲਾ ਕੁੰਡਾ ਪੁੱਠਾ ਤੇ ਇਹ ਵੀ ਪੁੱਠਾ, ਤਿੰਨ ਕੁੰਡੇ ਪੁੱਠੇ, ਧਾਗਾ ਪਿੱਛੇ ਤੇ ਇੱਕ ਕੁੰਡਾ ਸਿੱਧਾ। ਹੁਣ ਆ ਗਏ ਸਾਡੇ ਆਈ ਕੋਡ ਵਾਲੇ ਕੁੰਡੇ। ਆ ਦੇਖੋ, ਇਹਨਾਂ ਨੂੰ ਅਸੀਂ ਧਾਗਾ ਆਪਣੇ ਵੱਲ ਕਰਕੇ ਦੋਨਾਂ ਨੂੰ ਪੁੱਠਾ ਬੁਣਨਾ। ਕਿੱਦਾਂ? ਇਹ ਵਾਲੇ ਕੁੰਡੇ ਨੂੰ ਇੱਧਰੋਂ ਅੱਗੇ ਤੋਂ ਤੇ ਇਹ ਵਾਲੇ ਕੁੰਡੇ ਨੂੰ ਵੀ ਇੱਧਰੋਂ ਅੱਗੇ ਤੋਂ, ਤੇ ਇੱਦਾਂ ਹੀ ਇਹ ਸਾਡੀ ਡਿਜ਼ਾਈਨ ਦੇ ਚਾਰ ਰੋ ਰਿਪੀਟ ਹੋਈ ਜਾਣੀ ਹੈ। ਇੱਕ ਵਾਰੀ ਫਿਰ ਦੇਖੋ, ਪਹਿਲਾਂ ਆਈ ਕੋਡ ਵਾਲੇ ਨੂੰ ਅਸੀਂ ਹੁਣ ਕਿੱਦਾਂ ਕਰਾਂਗੇ। ਹੁਣ ਅਸੀਂ ਇਹਨੂੰ ਵੀ ਬਗੈਰ ਬੁਣੇ ਇੱਦਾਂ ਹੀ ਚੁੱਕਾਂਗੇ ਤੇ ਇਹਨੂੰ ਵੀ ਇੱਦਾਂ ਹੀ ਬਸ ਸਿੱਧਾ ਹੀ ਪਾ ਲੈਣੇ ਅਸੀਂ। ਫਿਰ ਧਾਗੇ ਨੂੰ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ, ਤਿੰਨ ਕੁੰਡੇ ਸਿੱਧੇ, ਫਿਰ ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ, ਫਿਰ ਧਾਗਾ ਪਿੱਛੇ, ਤਿੰਨ ਕੁੰਡੇ ਸਿੱਧੇ, ਫਿਰ ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ, ਫਿਰ ਧਾਗਾ ਪਿੱਛੇ, ਤਿੰਨ ਕੁੰਡੇ ਸਿੱਧੇ। ਬਸ ਅਸੀਂ ਫਸਟ ਰੋ ਤੋਂ ਫਿਰ ਇੱਦਾਂ ਹੀ ਸਟਾਰਟ ਕਰ ਲਿਆ। ਬਸ ਇਹੀ ਚਾਰ ਰੋ ਅਸੀਂ ਬਾਰ-ਬਾਰ ਰਿਪੀਟ ਕਰੀ ਜਾਣੀ ਹੈ ਤੇ ਸਾਡੀ ਬੜੀ ਸੋਹਣੀ ਬਟਨ ਪੱਟੀ, ਬਾਰਡਰ ਤੇ ਆਈ ਕੋਡ ਵੀ ਤੁਸੀਂ ਦੇਖ ਲਿਆ ਵੀ ਕਿੰਨਾ ਵਧੀਆ ਸਾਡਾ ਬਣ ਕੇ ਆਇਆ। ਸਾਰੇ ਹੀ ਚੀਜ਼ਾਂ ਤਿਆਰ ਹੋ ਜਾਣਗੀਆਂ ਤੇ ਇੱਕੋ ਹੀ ਵੀਡੀਓ 'ਚ ਮੈਂ ਤੁਹਾਨੂੰ ਤਿੰਨੇ ਚੀਜ਼ਾਂ ਬੜੀ ਹੀ ਵਧੀਆ ਤਰੀਕੇ ਨਾਲ ਐਕਸਪਲੇਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਫਰੈਂਡਸ, ਜੇਕਰ ਤੁਸੀਂ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ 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 ਕਰ ਦਿਓ ਜੀ। ਬੈਲ ਆਈਕਨ ਨੂੰ ਪ੍ਰੈਸ ਕਰੋ ਤੇ ਇਹਨੂੰ ਆਲ ਤੇ ਕਲਿੱਕ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜਾਵੇ।
ਤੇ ਦੇਖੋ, ਐਦਾਂ ਇਹ ਤੁਹਾਡਾ ਪੈਟਰਨ ਬੜਾ ਹੀ ਵਧੀਆ ਬਣ ਕੇ ਤਿਆਰ ਹੋ ਜਾਣਾ। ਤੁਸੀਂ ਚਾਹੋ ਤਾਂ ਇਹਨੂੰ ਐਜ਼ ਏ ਪੈਟਰਨ we use ਕਰ ਸਕਦੇ ਹੋ, ਪਰ ਮੈਂ ਤੁਹਾਨੂੰ ਸਿਰਫ ਇਹ ਤਾਂ ਬਾਰਡਰ ਤੇ ਬਟਨ ਪੱਟੀ ਬਣਾ ਕੇ ਦੱਸੀ ਹੈ। ਇਸ ਤਰ੍ਹਾਂ ਬਣਾਉਣ ਨਾਲ ਸਾਡਾ ਪ੍ਰੋਜੈਕਟ ਬੜਾ ਹੀ ਜਲਦੀ ਕੰਪਲੀਟ ਹੋ ਜਾਣਾ। ਤੇ ਦੇਖੋ, ਇਸ ਕਲਰ 'ਚ ਇਹਦੀ ਕਿੰਨਾ ਹੀ ਵਧੀਆ ਇਹ ਉੱਠ ਕੇ ਆਇਆ ਹੋਇਆ। ਦੇਖੋ, ਆਹ ਦੇਖੋ, ਔਰ ਦੇਖੋ ਸਾਡਾ ਆਈ ਕੋਰਡ ਵੀ ਕਿੰਨੀ ਵਧੀਆ ਬਣ ਗਈ ਹੋਈ, ਬਟਨ ਪੱਟੀ ਦੇਖੋ ਤੇ ਬਾਰਡਰ ਤੇ ਜਾਲੀ ਇਸ 'ਚ ਪਾਈ ਹੋਈ, ਪਰ ਇੰਨੀ ਜ਼ਿਆਦਾ ਦੇਖੋ ਜਾਲੀ ਮਹਿਸੂਸ ਨਹੀਂ ਹੁੰਦੀ। ਜਦੋਂ ਤੁਸੀਂ ਇਹਨੂੰ ਇੱਦਾਂ ਆਪਾਂ ਦੇਖ ਰਹੇ ਹਾਂ ਤਾਂ ਬਿਲਕੁਲ ਇਸ 'ਚ ਜਾਲੀ ਨਹੀਂ ਤੇ ਬਾਰਡਰ ਵੀ ਦੇਖੋ ਸਟ੍ਰੈਚੇਬਲ ਆ। ਦੇਖੋ, ਤੁਸੀਂ ਇਹਨੂੰ ਸਕੀਵੀ ਤੇ ਵੀ ਪਾ ਸਕਦੇ ਹੋ, ਪੂਰੀ ਸਕੀਵੀ 'ਚ ਇਹ ਵਾਲਾ ਡਿਜ਼ਾਈਨ ਪਾਉਂਗੇ ਤਾਂ ਬੜੀ ਹੀ ਵਧੀਆ ਲੱਗੂਗੀ, ਕਿਉਂਕਿ ਇਹ ਵਾਲਾ ਡਿਜ਼ਾਈਨ ਸਟ੍ਰੈਚੇਬਲ ਹੈ ਤੇ ਸਕੀਵੀ 'ਚ ਇਹ ਬੜਾ ਹੀ ਵਧੀਆ ਲੱਗੂਗਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਮੇਰੀ ਵੀਡੀਓ ਦੇਖਣ ਦੇ ਲਈ। ਦੇਖੋ, ਇਹਦੀ ਫਰੰਟ ਸਾਈਡ ਹੈ ਤੇ ਇਹਦੀ ਬੈਕ ਸਾਈਡ ਹੈ। ਬੈਕ ਸਾਈਡ ਤੇ ਤੁਸੀਂ ਦੇਖਿਆ ਹੀ ਹੋਣਾ ਜਿੱਦਾਂ ਤਿੰਨ ਕੁੰਡੇ ਪੁੱਠੇ ਤੇ ਇੱਕ ਕੁੰਡਾ ਸਿੱਧਾ, ਇੱਦਾਂ ਹੀ ਸਾਰੇ ਆਏ ਹੋਏ ਆ। ਤਾਂ ਫਰੈਂਡਸ, ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਦੇ ਨਾਲ। ਤਾਂ ਤੁਸੀਂ ਹੁਣ ਧਿਆਨ ਰੱਖੋ ਜੀ। ਅਗਰ ਵੀਡੀਓ ਪਸੰਦ ਆਈ ਤਾਂ please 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 video like, share ਤੇ ਕਮੈਂਟ ਕਰਕੇ ਦੱਸਿਓ ਜੀ। ਓਕੇ ਜੀ, ਬਾਏ ਬਾਏ।